ਇੱਕ ਪਤਨੀ ਆਪਣੇ ਵਿਆਹ ਦੇ ਦਿਨ ਹੀ ਵਿਧਵਾ ਬਣਨ ਦੀ ਕਲਪਨਾ ਵੀ ਨਹੀਂ ਕਰ ਸਕਦੀ ਜੀ। ਕੈਨੇਡਾ ਦੇ ਇਤਿਹਾਸ 'ਚ ਮਨਵੀਰ ਸਿੰਘ ਔਜਲਾ ਦੇ ਕਤਲ ਵਰਗੇ ਅਤਿ ਦੁਖਦਾਈ ਮਾਮਲੇ ਬਹੁਤ ਹੀ ਘੱਟ ਹਨ ਜੀ। ਕੁਝ ਗੱਲਾਂ ਕਰਨ ਤੋਂ ਕੁਝ ਸਕਿੰਟਾਂ ਬਾਅਦ ਹੀ ਸੁਮਨਦੀਪ ਗਿੱਲ ਨੇ ਆਪਣੇ ਗੈਰ ਕਾਨੂੰਨੀ ਹਥਿਆਰ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਮਨਵੀਰ ਦੇ ਦਿਲ 'ਚ ਗੋਲੀ ਲੱਗਣ ਕਾਰਨ ਉਸਨੇ ਉੱਥੇ ਹੀ ਦਮ ਤੋੜ ਦਿੱਤਾ ਜੀ। ਫਿਰ ਸੁਮਨਦੀਪ ਸਿੰਘ ਗਿੱਲ ਨੇ ਨਵੀਂ ਨਵੇਲੀ ਦੁਲਹਨ ਪਵਨ ਸੰਘੇੜਾ ਨੂੰ ਵੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਥੱਲੇ ਨੂੰ ਝੁਕ ਗਈ ਅਤੇ ਗਿੱਲ ਵੱਲੋਂ ਮਾਰੀ ਗੋਲੀ ਤੋਂ ਬਚ ਗਈ ਜੀ।
ਸੋ ਜਿਹੜਾ ਇਹ ਸੁਮਨਦੀਪ ਸਿੰਘ ਗਿੱਲ ਹੈ, ਫਿਰ ਇਹ ਵੀ ਪਤਾ ਲੱਗਿਆ ਸੀ ਵੀ ਕੁਝ ਦਿਨਾਂ ਬਾਅਦ ਹੀ ਇਸ ਸ਼ੱਕੀ ਵਿਅਕਤੀ ਦੀ ਪ੍ਰੋਪਰ ਪਛਾਣ ਵੀ ਕਰ ਲਈ ਗਈ ਸੀ, ਪਰ ਦੋਸ਼ ਲਗਾਉਣ ਦੇ 7 ਸਾਲ, ਮਤਲਬ ਦੋਸ਼ ਲਾਉਣ 'ਚ ਹੀ 7 ਸਾਲ ਲੱਗ ਗਏ। ਕੀ ਮਾੜਾ ਜਿਹਾ ਦੱਸੋਗੇ ਵੀ ਇਹ ਇੰਨਾ ਲੰਬਾ ਸਮਾਂ ਪੁਲਿਸ ਨੇ ਕੇਸ ਦਾਇਰ ਕਰਨ 'ਚ ਦੇਰੀ ਕੀਤੀ ਜਾਂ ਕੀ ਕਾਰਨ ਬਣਿਆ?